faridkot ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਤੇ ਫਾਇਰਿੰਗ ਹੋਈ ਹੈ। ਪਿੰਡ ਪਹਿਲੂਵਾਲਾ ਦੇ ਸਰਪੰਚ ਜਸਵੰਤ ਸਿੰਘ ਸੋਢੀ ਨੂੰ ਗੋਲੀ ਲੱਗੀ ਹੈ। ਪਿੰਡ ਦੇ ਹੀ ਇੱਕ ਸ਼ਖਸ ਨੇ ਸਰਪੰਚ ਤੇ ਗੋਲੀਆਂ ਚਲਾ ਦਿੱਤੀਆਂ ਤੇ ਘਰੋਂ ਬਾਹਰ ਬੁਲਾ ਕੇ 4 ਤੋਂ 5 ਰਾਊਂਡ ਫਾਇਰ ਕੀਤੇ ਨੇ। ਸਰਪੰਚ ਦੇ ਪੇਟ 'ਚ ਗੋਲੀ ਲੱਗੀ ਹੈ। ਜ਼ਖਮੀ ਸਰਪੰਚ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਡੀ ਖਬਰ ਹੈ, ਲਗਾਤਾਰ ਵਾਰਦਾਤਾਂ ਦਾ ਸਿਲਸਿਲਾ ਜਾਰੀ ਹੈ ਤੇ ਹੁਣ faridkot ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਇਹ ਸਰਪੰਚ ਦੱਸਿਆ ਜਾ ਰਿਹਾ ਹੈ ਜਿਸ ਤੇ ਫਾਇਰਿੰਗ ਹੋਈ ਹੈ। faridkot ਦਾ ਪਿੰਡ ਪਹਿਲੂਵਾਲਾ ਹੈ ਜਿੱਥੋਂ ਦਾ ਸਰਪੰਚ ਜਸਵੰਤ ਸਿੰਘ ਸੋਢੀ ਹੈ ਤੇ ਉਸ ਤੇ ਗੋਲੀ ਮਾਰ ਦਿੱਤੀ ਗਈ ਹੈ। ਪਿੰਡ ਦੇ ਹੀ ਸ਼ਖਸ ਨੇ ਸਰਪੰਚ ਤੇ ਗੋਲੀਆਂ ਚਲਾਈਆਂ ਨੇ। ਪਹਿਲਾਂ ਸਰਪੰਚ ਨੂੰ ਘਰੋਂ ਬਾਹਰ ਬੁਲਾਇਆ ਗਿਆ, ਉਸ ਤੋਂ ਬਾਅਦ 4 ਤੋਂ 5 ਰਾਊਂਡ ਫਾਇਰ ਕੀਤੇ ਗਏ। ਇਸ ਦੌਰਾਨ ਸਰਪੰਚ ਦੇ ਪੇਟ 'ਚ ਗੋਲੀ ਲੱਗੀ। ਗੰਭੀਰ ਹਾਲਤ ਦੇ ਵਿੱਚ ਸਰਪੰਚ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਲਾਂਕਿ ਵਜ੍ਹਾ ਕੀ ਹੈ, ਰੰਜਿਸ਼ ਸੀ, ਕੀ ਕਾਰਨ ਹੈ ਆਪਸ ਦੇ ਵਿੱਚ ਲੜਾਈ ਝਗੜੇ ਦਾ, ਪਰ ਸਵਾਲ ਜ਼ਰੂਰ ਵੱਡੇ ਨੇ ਕਿ ਆਖਿਰ ਗੋਲੀਆਂ ਚੱਲਣ ਦਾ ਸਿਲਸਿਲਾ ਬੰਦ ਕਿਉਂ ਨਹੀਂ ਹੋ ਰਿਹਾ। faridkot ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਤੇ ਫਾਇਰਿੰਗ ਕਰ ਦਿੱਤੀ ਗਈ ਹੈ। ਪਿੰਡ ਪਹਿਲੂਵਾਲਾ ਜਿੱਥੋਂ ਦਾ ਸਰਪੰਚ ਜਸਵੰਤ ਸਿੰਘ ਸੋਢੀ ਹੈ ਜਿਸ ਤੇ ਗੋਲੀ ਲੱਗੀ ਹੈ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪਿੰਡ ਦੇ ਹੀ ਇੱਕ ਸ਼ਖਸ ਨੇ ਸਰਪੰਚ ਜਸਵੰਤ ਸਿੰਘ ਦੇ ਗੋਲੀਆਂ ਚਲਾ ਦਿੱਤੀਆਂ। ਇੱਕ ਨਹੀਂ, ਦੋ ਨਹੀਂ, ਬਲਕਿ 4 ਤੋਂ 5 ਰਾਊਂਡ ਫਾਇਰ ਕੀਤੇ ਨੇ। ਪਹਿਲਾਂ ਉਸ ਨੂੰ ਘਰ ਤੋਂ ਬਾਹਰ ਬੁਲਾਇਆ ਤੇ ਫਿਰ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਸਰਪੰਚ ਦੇ ਗੋਲੀ ਲੱਗੀ ਆ, ਉਸ ਦੇ ਪੇਟ 'ਚ ਗੋਲੀ ਲੱਗੀ ਆ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਸਰਪੰਚ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। faridkot ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਲਾਂਕਿ ਦੂਜੇ ਪਾਸੇ ਪੁਲਿਸ ਕੀ ਕਹਿ ਰਹੀ ਹੈ ਇਸ ਮਾਮਲੇ ਦੇ ਵਿੱਚ ਦੇਖਣਾ ਹੋਏਗਾ। ਜਾਂਚ ਕਰ ਰਹੀ ਹੈ, ਪਰਚਾ ਦਰਜ ਕਰ ਲਿਆ ਗਿਆ ਹੈ। ਦੇਵਾਨੰਦ ਸ਼ਰਮਾ ਮੇਰੇ ਸਹਿਯੋਗੀ faridkot ਤੋਂ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਦੇਵਾਨੰਦ, ਸਭ ਤੋਂ ਪਹਿਲਾਂ ਤਾਂ ਵੱਡੀ ਵਾਰਦਾਤ ਵਾਪਰੀ ਹੈ ਪਿੰਡ ਪਹਿਲੂਵਾਲਾ ਦੇ ਵਿੱਚ, ਸਰਪੰਚ ਦੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਗੋਲੀ ਲੱਗੀ ਵੀ ਹੈ ਸਰਪੰਚ ਨੂੰ, ਗੰਭੀਰ ਹਾਲਤ ਦੇ ਵਿੱਚ ਹੈ। ਤਾਂ ਵਜ੍ਹਾ ਰੰਜਿਸ਼ ਕੀ ਰਹੀ ਹੈ, ਕਾਰਨ ਕੀ ਰਿਹਾ ਹੈ?
ਰਣਬੀਰ, ਬਿਲਕੁਲ ਦੱਸ ਦਈਏ, faridkot ਦੇ ਪਹਿਲੂ ਵਾਲਾ ਪਿੰਡ ਦਾ ਜਿਹੜੀ ਸਰਪੰਚ ਹੈ ਜਸਵੰਤ ਸਿੰਘ ਨੇ, ਇਹਨਾਂ ਦੇ 5-6 ਯਾਨੀ ਕਿ 4 ਤੋਂ 5 ਰਾਉਂਡ ਜਿਹੜੇ ਦੱਸੇ ਜਾ ਰਹੇ ਨੇ ਪੁਲਿਸ ਮੁਤਾਬਕ ਕਿ ਫਾਇਰ ਹੋਏ ਨੇ ਤਾਂ ਫਾਇਰ ਆ ਜਿਹੜੇ ਉਹ ਪੇਟ ਵਿੱਚ ਲੱਗੇ ਨੇ।
ਜੀ,
ਵਜ੍ਹਾ ਰੰਜਿਸ਼ ਕੋਲ ਸਾਹਮਣੇ ਨਹੀਂ ਹੈਗੀ, ਕਿਉਂਕਿ ਦੋ ਵਿਅਕਤੀ ਆਉਂਦੇ ਨੇ, ਦੋ ਦੱਸਿਆ ਜਾ ਰਿਹਾ ਕਿ ਐਕਟਿਵਾ ਤੇ ਆ ਕੇ ਹਾਰਨ ਮਾਰਦੇ ਨੇ, ਇਹਨਾਂ ਨੂੰ ਬਾਹਰ ਬੁਲਾਉਂਦੇ ਨੇ, ਬਾਹਰ ਬੁਲਾ ਕੇ ਤੋਂ ਫਾਇਰ ਕਰ ਦਿੰਦੇ ਨੇ। ਫਾਇਰ ਮਾਰਨ ਤੋਂ ਬਾਅਦ ਉਹਨਾਂ ਦੇ ਉੱਥੋਂ ਮੌਕੇ ਤੋਂ ਜਿਹੜੇ ਭੱਜ ਜਾਂਦੇ ਨੇ। ਤਾਂ ਹੁਣ ਪੁਲਿਸ ਹੈ ਜਿਹੜੀ ਬਿਲਕੁਲ ਬਰੀਕੀ ਨਾਲ ਜਾਂਚ ਕਰ ਰਹੀ ਹੈ, ਸੀਸੀਟੀਵੀ ਖੰਗਾਲ ਰਹੀ ਹੈ, ਆਖਰਕਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲੇਕਿਨ ਜਿਹੜਾ ਹੁਣ ਦੱਸ ਦਈਏ ਕਿ ਇੱਕ ਵਿਅਕਤੀ ਨੂੰ ਰਾਉਂਡ ਅਪ ਆ ਜਿਹੜਾ ਪੁਲਿਸ ਵੱਲੋਂ ਕੀਤਾ ਗਿਆ, ਤਾਂ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਗਿਆ, ਤਾਂ ਵਜ੍ਹਾ ਰੰਜਿਸ਼ ਦੱਸੀ ਜਾ ਰਹੀ ਹੈ ਕਿ ਕੋਈ ਪਾਰਟੀ ਬਾਜੀ ਦਾ ਵੀ ਹੋ ਸਕਦਾ ਹੈ, ਕਿਉਂਕਿ ਇਹ ਸਰਪੰਚ ਆਮ ਆਦਮੀ ਪਾਰਟੀ ਦਾ ਤੇ ਉੱਥੇ ਕੋਈ ਲਾਈਟਾਂ ਨੂੰ ਲੈ ਕੇ ਜਿਹੜੇ ਸਾਡੇ ਦੂਰ।
ਦੇਵਾਨੰਦ, ਕੋਈ ਸੀਸੀਟੀਵੀ ਦੇ ਵਿੱਚ ਕੈਦ ਹੋਏ ਨੇ, ਕੋਈ ਪਹਿਚਾਣ ਹੋ ਸਕੀ ਹੈ ਕਿ ਪਿੰਡ ਦੇ ਨੇ, ਪਿੰਡ ਤੋਂ ਬਾਹਰਲੇ ਨੇ, ਕੋਈ ਪਤਾ ਲੱਗ ਸਕਿਆ?
ਬਿਲਕੁਲ, ਉਹ ਜਿਹੜੇ ਦੋ ਵਿਅਕਤੀ ਨੇ ਦੱਸੇ ਜਾ ਰਹੇ ਨੇ, ਉਹ ਪਿੰਡ ਦੇ ਵਿਅਕਤੀ ਨੇ, ਪਰ ਜਿੱਥੇ ਵਾਰਦਾਤ ਹੋਈ ਉੱਥੇ ਕੈਮਰੇ ਤੋਂ ਥੋੜੀ ਦੂਰੀ ਸੀ, ਲੇਕਿਨ ਪੁਲਿਸ ਨੇ ਵਿਅਕਤੀ ਨੂੰ ਪਛਾਣ ਲਿਆ। ਤਾਂ ਹੁਣ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤੇ ਜਾਣ ਦੀ ਜਿਹੜੀ ਸੂਚਨਾ ਉਹ ਵੀ ਮੌਕੇ ਤੋਂ ਪ੍ਰਾਪਤ ਹੋਈ ਹੈ ਜੀ।
ਦੇਵਾਨੰਦ, ਪੁਲਿਸ ਕੀ ਕਹਿ ਰਹੀ ਹੈ ਕਿ ਪਰਚਾ ਦਰਜ ਕਰ ਲਿਆ ਗਿਆ ਹੈ? ਕਿੰਨੇ ਵਜੇ ਦੀ ਇਹ ਵਾਰਦਾਤ ਹੈ? ਪਰਿਵਾਰ ਕੀ ਕਹਿ ਰਿਹਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ? ਪੁਲਿਸ ਕੀ ਕਹਿ ਰਹੀ ਹੈ? ਮਾਮਲਾ ਦਰਜ ਕਰ ਲਿਆ ਗਿਆ ਹੈ, ਸ਼ਿਕਾਇਤ ਦਰਜ ਕਰਵਾ ਲਈ ਗਈ ਹੈ, ਤੇ ਕਦੋਂ ਤੱਕ ਜਿਹੜੇ ਵਿਅਕਤੀ ਨੇ, ਹਾਲਾਂਕਿ ਤੁਸੀਂ ਵੀ ਦੱਸ ਰਹੇ ਹੋ ਕਿ ਪਹਿਚਾਣ ਜ਼ਰੂਰ ਹੋਈ ਹੈ, ਕਦੋਂ ਤੱਕ ਗ੍ਰਿਫਤਾਰੀ ਹੋ ਸਕਦੀ ਹੈ ਉਹਨਾਂ ਦੀ?
ਬਿਲਕੁਲ, ਸਾਡੀ ਜਿਹੜੀ ਸੁਬਾਹ ਹੁਣ ਜਿਹੜੀ ਤੋਂ ਅੱਧਾ ਘੰਟਾ ਪਹਿਲਾਂ ਦੀ ਗੱਲ ਆ, ਤਾਂ ਦੱਸਿਆ ਜਾ ਕਿ ਪੁਲਿਸ ਨੂੰ ਕਿਹਾ ਕਿ ਇਸ ਮੁਕੱਦਮਾ ਦਰਜ ਕਰ ਲਿਆ, ਕਿਉਂਕਿ ਵਿਅਕਤੀ ਦੇ ਸੀਟੀ ਸਕੈਨ ਹੋ ਰਿਹਾ, ਕੋਈ ਗੋਲੀਆਂ ਵੱਜੀਆਂ ਨੇ।
ਜੀ
ਸੀਟੀ ਸਕੈਨ ਤੋਂ ਬਾਅਦ ਬਿਆਨ ਲਿੱਤੇ ਜਾਣਗੇ, ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਰਜ ਹੋਊਗਾ।
ਠੀਕ ਹੈ,
ਤਾਂ ਲੇਕਿਨ FIR ਜਿਹੜੀ ਦਰਜ ਤੋਂ ਬਾਅਦ ਵਿਅਕਤੀ ਨੂੰ ਰਾਉਂਡ ਅਪ ਕੀਤਾ ਗਿਆ, ਤੇ ਵਜ੍ਹਾ ਰੰਜਿਸ਼ ਜਿਹੜੀ ਕੁਝ ਦੇਰ ਬਾਅਦ ਜਿਹੜੀ ਪੁਲਿਸ ਕਹਿੰਦੀ ਅਸੀਂ ਦੱਸਾਂਗੀ ਆਖਰਕਾਰ ਵਜ੍ਹਾ ਰੰਜਿਸ਼ ਕੀ ਸੀ।
ਠੀਕ ਹੈ ਦੇਵਾਨੰਦ, ਬਹੁਤ ਸ਼ੁਕਰੀਆ। ਦੇਵਾਨੰਦ ਸ਼ਰਮਾ ਮੇਰੇ ਸਹਿਯੋਗੀ faridkot ਤੋਂ ਜਾਣਕਾਰੀ ਦੇ ਰਹੇ ਸੀ। ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸਰਪੰਚ ਹੈ ਪਿੰਡ ਪਹਿਲੂਵਾਲਾ ਦਾ ਜਸਵੰਤ ਸਿੰਘ, ਜਿਸ ਤੇ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਗੋਲੀ ਲੱਗੀ ਹੈ। ਪਿੰਡ ਦੇ ਸ਼ਖਸ ਤੇ ਗੋਲੀ ਚਲਾਉਣ ਦੇ ਇਲਜ਼ਾਮ ਨੇ। 4 ਤੋਂ 5 ਰਾਊਂਡ ਫਾਇਰ ਕੀਤੇ ਗਏ ਨੇ। ਹਸਪਤਾਲ ਦੇ ਵਿੱਚ ਇਸ ਸਰਪੰਚ ਦਾ ਇਲਾਜ ਚੱਲ ਰਿਹਾ ਹੈ।